ਹਾਂਜੀ ਬਾਈ, ਕੀ ਹਾਲ ਚਾਲ ਨੇ ਸਾਰਿਆਂ ਦੇ? ਆਸ ਕਰਦੇ ਹਾਂ ਵੀ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਖੜੇ ਹਾਂ ਪਿੰਡ ਦੁੱਗਾ, ਤੇ ਇੱਥੇ ਬਈ ਆ ਪੌਦ ਵਿਕਾਊ ਹੈ, ਤੇ ਬਾਈ ਨਾਲ ਤੁਹਾਡੀ ਗੱਲ ਕਰਾਉਂਦੇ ਆ ਵੀ ਕਿਹੜੀ ਕਿਹੜੀ ਪੌਦ ਹੈ। ਤੇ ਦੱਸੀ ਬਾਈ, ਕਿਹੜੀ ਕਿਹੜੀ ਪੌਦ ਹੈ?
ਆਪਣੇ ਕੋਲੇ ਬਈ ਸਾਰੇ ਤਰ੍ਹਾਂ ਦੀ ਉਹ ਤਕਰੀਬਨ ਅਠਾਰਾਂ ਸੰਤਾਲੀ, ਛੱਬੀ, ਪੰਦਰਾਂ ਸੌ ਨੌ ਤੇ ਸੋਲਾਂ ਬਾਨਵੇਂ, ਸਾਰੇ ਤਰ੍ਹਾਂ ਦੀ ਉਹ ਹੈਗੀ ਆ ਪੌਦ ਬਈ।
ਸੋਲਾਂ ਬਾਨਵੇਂ।
ਠੀਕ ਹੈ, ਠੀਕ ਹੈ ਬਾਈ। ਇਹ ਕੀ ਮਤਲਬ ਫੋਨ ਤੇ ਕਨੈਕਟ ਕਰ ਲੈਣ ਬੰਦੇ?
ਫੋਨ ਤੇ ਕਰ ਲਾਂਗੇ।
ਹਨਾ?
ਹਾਂ ਬਈ, ਹਾਂ, ਫੋਨ ਤੇ ਵੀ
ਹਾਂ, ਫੋਨ।
ਹਾਂ, ਤੇ ਨੰਬਰ ਵੀ ਬੋਲ ਦੇ ਬਾਈ ਮਾੜਾ ਉੱਚੀ ਬੋਲ ਕੇ।
ਕੋਈ ਚੱਕਰ ਨਹੀਂ ਹੈਗਾ, ਸਾਰੀ ਪੌਦ ਤਿਆਰ ਆ।
ਚੁਰਾਨਵੇਂ ਸੱਤ ਸੌ ਇਕਿਆਸੀ ਛਿਆਸੀ ਅੱਠ ਸੌ ਤਿਹੱਤਰ
ਠੀਕ ਹੈ ਬਾਈ। ਚੁਰਾਨਵੇਂ ਸੱਤ ਸੌ ਇਕਿਆਸੀ
ਛਿਆਸੀ ਅੱਠ ਸੌ ਤਿਹੱਤਰ ਸੱਤ ਅੱਧੀ ਆ ਤਿਹੱਤਰ।
ਛਿਆਸੀ ਅੱਠ ਸੌ ਤਿਹੱਤਰ।
ਹਾਂ,
ਰੇਟ ਰੂਟ ਵੀ ਐ ਵੀ ਬੰਦਾ ਫੋਨ ਕਰ ਲਿਓ ਤੇ ਆਪਾਂ ਗੱਲ ਕਰ ਲਾਂਗੇ, ਕੋਈ ਚੱਕਰ ਨਹੀਂ ਹੈਗਾ ਹਨਾ।
ਹਾਂ ਵੀ ਫੋਨ ਤੇ ਆਪੀ ਆਪਦੀ ਗੱਲ ਕਰ ਲਿਓ। ਬਹੁਤ ਖੜੀ ਆ ਵਾਧੂ, ਜੇ ਕਿਸੇ ਭਰਾ ਨੂੰ ਲੋੜ ਹੈ।
ਤੇਈ ਤੇਈ ਚੌਵੀ ਦਿਨਾਂ ਦੀ।
ਤੇਈ ਚੌਵੀ ਦਿਨਾਂ ਦੀ ਹੈ ਬਾਈ, ਤੇਈ ਚੌਵੀ ਦਿਨਾਂ ਦੀ ਹੈ, ਜਮਾ ਕੱਚੀ ਆ ਹਾਲ ਦੀ ਘੜੀ ਤਾਂ।
ਹਾਂ, ਕੱਚੀ ਬਹੁਤ ਹੈਗੀ। ਹਾਂ,
ਵੀ ਇਹ ਜੱਗੀ ਦੁੱਗਾਂ ਦੇ ਹੈ, ਆਪਣੇ ਭਰਾ ਸਾਨੂੰ ਜਾਣਦੀ ਹੋ ਤੁਸੀਂ ਹਨਾ, ਕਬੱਡੀ ਖੇਡਦਾ ਤੇ ਇਹਦੇ ਆਪਦੇ ਖੇਤ ਲਾਈ ਹੋਈ ਹੈ। ਜੇ ਕਿਸੇ ਨੂੰ ਲੋੜ ਹੈ ਤਾਂ ਸੰਪਰਕ ਜ਼ਰੂਰ ਕਰਿਓ, ਇਹਦੇ ਉੱਤੇ ਵੀ ਨੰਬਰ ਲਿਖ ਕੇ ਪਾਵਾਂਗੇ ਅਸੀਂ। ਤੇ ਧੰਨਵਾਦ ਬਾਈ, ਜੇ ਵੀਡੀਓ ਠੀਕ ਲੱਗੀ ਤਾਂ ਉਹਦਾ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਬਾਈ।
ਠੀਕ ਹੈ ਜੀ।